ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਪੰਥ ਵਸੇ ਮੈਂ ਉੱਜੜਾਂ, ਮਨ ਚਾਉ ਕਨੇਰਾ। ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ। ਹੱਥੀਂ ਆਪ ਸ਼ਿੰਗਾਰ ਕੇ ਪੁੱਤ ਜੰਗ ਨੂੰ ਤੋਰੇ, ਨੰਗੇ ਪੈਰੀ ਹੋ ਤੁਰਿਆ ਛੱਡ ਨੀਲੇ ਘੋੜੇ। ਪੁੱਤ ਮੋਏ ਜੈਕਾਰੇ ਛੱਡਦਾ ਓਏ ਪਿਓ ਐਸਾ ਕਿਹੜਾ, ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ। ਪੰਜ ਸਿਰ ਲੈ ਕੇ ਕੌਮ ਤੋਂ ਸਰਵੰਸ ਲੁਟਾਇਆ, ਫਿਰ ਵੀ ਆਖੇ ਕਿਸ਼ਤਾਂ ਦੇ ਨਾਲ ਕਰਜ਼ਾ ਲਾਇਆ। ਭਾਣਾ ਮਿੱਠਾ ਆਖ ਕੇ ਫਿਰ ਕਰੇ ਨਵੇੜਾ, ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ। ਬਾਹਰ ਪੰਨੂ ਦੀ ਸਮਝ ਤੋਂ ਉਹਦਾ ਹਰ ਖੇਲਾ, ਸਿਖਰ ਇਸ਼ਕ ਦਾ ਕਰ ਗਿਆ ਬਣ ਗੁਰੂ ਤੋਂ ਚੇਲਾ। ਕਿੰਜ ਕਲਮਾਂ ਦੇ ਨਾਲ ਲਿਖਦੇ ਆਂ ਤੇਰਾ ਜ਼ਿਕਰ ਵਡੇਰਾ, ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ, ਧੰਨ ਤੇਰਾ ਜੇਰਾ, ਧੰਨ ਤੇਰਾ ਜੇਰਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਥ ਵਸੇ ਮੈਂ ਉੱਜੜਾਂ, ਮਨ ਚਾਉ ਕਨੇਰਾ। ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ। ਹੱਥੀਂ ਆਪ ਸ਼ਿੰਗਾਰ ਕੇ ਪੁੱਤ ਜੰਗ ਨੂੰ ਤੋਰੇ, ਨੰਗੇ ਪੈਰੀ ਹੋ ਤੁਰਿਆ ਛੱਡ ਨੀਲੇ ਘੋੜੇ। ਪੁੱਤ ਮੋਏ ਜੈਕਾਰੇ ਛੱਡਦਾ ਓਏ ਪਿਓ ਐਸਾ ਕਿਹੜਾ, ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ।
ਪੰਜ ਸਿਰ ਲੈ ਕੇ ਕੌਮ ਤੋਂ ਸਰਬੰਸ ਲੁਟਾਇਆ, ਫਿਰ ਵੀ ਆਖੇ ਕਿਸ਼ਤਾਂ ਦੇ ਨਾਲ ਕਰਜ਼ਾ ਲਾਇਆ। ਭਾਣਾ ਮਿੱਠਾ ਆਖ ਕੇ ਫਿਰ ਕਰੇ ਨਵੇੜਾ। ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ। ਬਾਹਰ ਪੰਨੂ ਦੀ ਸਮਝ ਤੋਂ ਉਹਦਾ ਹਰ ਖੇਲਾ, ਸਿਖਰ ਇਸ਼ਕ ਦਾ ਕਰ ਗਿਆ ਬਣ ਗੁਰੂ ਤੋਂ ਚੇਲਾ। ਕਿੰਜ ਕਲਮਾਂ ਦੇ ਨਾਲ ਲਿਖਦੇ ਆਂ ਤੇਰਾ ਜ਼ਿਕਰ ਵਡੇਰਾ। ਧੰਨ ਆ ਬਾਜਾਂ ਵਾਲਿਆ, ਧੰਨ ਤੇਰਾ ਜੇਰਾ, ਧੰਨ ਤੇਰਾ ਜੇਰਾ, ਧੰਨ ਤੇਰਾ ਜੇਰਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।